ਇਸ ਵੇਲੇ ਦੀ ਵੱਡੀ ਖਬਰ, ਚੋਣਾਂ ਦਾ ਡੰਕਾ ਵੱਜ ਚੁੱਕਿਆ। ਜੀ ਹਾਂ, ਵਿਧਾਨ ਸਭਾ ਚੋਣਾਂ ਦੀ ਤਾਰੀਖ ਦਾ ਐਲਾਨ ਹੋ ਗਿਆ। Haryana ਤੇ Jammu Kashmir ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦੀ ਤਾਰੀਖ ਦਾ ਐਲਾਨ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਕਰ ਦਿੱਤਾ ਹੈ। ਦੱਸ ਦਈਏ ਕਿ Jammu Kashmir ਦੇ ਵਿੱਚ ਤਿੰਨ ਪੜਾਵਾਂ ਦੇ ਵਿੱਚ voting ਹੋਵੇਗੀ। ਪਹਿਲਾ ਪੜਾਅ ਅਠਾਰਾਂ ਸਤੰਬਰ, ਦੂਜਾ ਪੜਾਅ ਪੱਚੀ ਸਤੰਬਰ, ਤੀਜਾ ਪੜਾਅ ਇੱਕ ਅਕਤੂਬਰ, ਜਦਕਿ Haryana ਦੇ ਵਿੱਚ ਸਿਰਫ ਇੱਕ ਗੇੜ ਦੇ ਵਿੱਚ ਹੀ voting ਹੋਵੇਗੀ। ਇੱਕ ਅਕਤੂਬਰ ਨੂੰ Haryana ਦੇ ਵਿੱਚ voting ਹੋਵੇਗੀ ਅਤੇ ਦੋਨੋਂ ਰਾਜਾਂ ਦੇ ਇਕੱਠੇ ਨਤੀਜੇ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਐਲਾਨੇ ਜਾਣਗੇ। ਜੀ ਹਾਂ, Haryana ਤੇ Jammu Kashmir ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਦੋਨੋਂ ਰਾਜਾਂ ਦੀਆਂ ਤਾਰੀਖਾਂ ਦਾ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਐਲਾਨ ਕਰ ਦਿੱਤਾ ਗਿਆ। ਅਠਾਰਾਂ ਸਤੰਬਰ, ਪੱਚੀ ਸਤੰਬਰ, ਇੱਕ ਅਕਤੂਬਰ ਇਹਨਾਂ ਤਰੀਕਾਂ ਨੂੰ Jammu Kashmir ਦੇ ਵਿੱਚ voting ਹੋਵੇਗੀ, ਜਦਕਿ Haryana ਦੇ ਵਿੱਚ ਸਿਰਫ ਇੱਕ ਅਕਤੂਬਰ ਨੂੰ ਇੱਕ ਹੀ ਗੇੜ ਦੇ ਵਿੱਚ voting ਹੋਵੇਗੀ ਅਤੇ ਦੋਨੋਂ ਰਾਜਾਂ ਦੇ ਇਕੱਠੇ ਨਤੀਜੇ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਐਲਾਨੇ ਜਾਣਗੇ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵੇਲੇ ਦੀ। ਦੱਸ ਦਈਏ ਕਿ Jammu Kashmir ਦੇ ਵਿੱਚ ਦਸ ਸਾਲਾਂ ਬਾਅਦ ਵਿਧਾਨ ਸਭਾ ਦੀ ਚੋਣ ਹੋਣ ਜਾ ਰਹੀ ਹੈ, ਜਦਕਿ ਪੰਜਾਬ ਦੇ ਵਿੱਚ ਵੀ ਜ਼ਿਮਨੀ ਚੋਣਾਂ ਜਲਦ ਹੋਣ ਜਾ ਰਹੀਆਂ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਹੋਣਗੀਆਂ: ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ, ਚੱਬੇਵਾਲ। ਸੋ ਇਹਨਾਂ ਚਾਰ ਸੀਟਾਂ ਤੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਦਕਿ Haryana ਤੇ Jammu Kashmir ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਡੰਕਾ ਵੱਜ ਚੁੱਕਿਆ ਹੈ, ਐਲਾਨ ਹੋ ਚੁੱਕਿਆ ਹੈ, ਤਰੀਕਾਂ ਦੱਸ ਦਿੱਤੀਆਂ ਗਈਆਂ ਨੇ ਚੋਣ ਕਮਿਸ਼ਨ ਦੇ ਵੱਲੋਂ। ਅਠਾਰਾਂ, ਪੱਚੀ ਸਤੰਬਰ ਅਤੇ ਇੱਕ ਅਕਤੂਬਰ Jammu Kashmir, ਜਦਕਿ Haryana ਦੇ ਵਿੱਚ ਇੱਕ ਅਕਤੂਬਰ ਨੂੰ ਵਿਧਾਨ ਸਭਾ ਦੀ ਚੋਣ ਹੋਵੇਗੀ।